ਅੱਜ ਤੋਂ ਦਸ ਸਾਲ ਪਹਿਲਾਂ ਅਠਾਰਾਂ ਸੌ ਫੜਾਂ ਤੇ ਸਾਡਾ ਕਣਕ ਝੋਨਾ ਖਰੀਦਿਆ ਜਾਂਦਾ ਸੀ। ਇਹਦਾ ਮਤਲਬ ਫੜ ਬਣੇ ਨਾ। ਇਸ ਸਾਲ ਬਾਈ ਸੌ ਬਤਾਲੀ ਫੜ ਨੇ, ਬਾਈ ਸੌ ਲਾ ਲਓ। ਹਰ ਤੀਹ ਕਿਲੋਮੀਟਰ 'ਚ ਇੱਕ ਮਾਰਕੀਟ ਕਮੇਟੀ ਹੈ, ਜਿਹੜੀ ਪਿਛਲੇ ਸੱਠ ਸਾਲਾਂ 'ਚ ਤੁਹਾਡੀ ਫਸਲ ਤੋਂ ਮਾਰਕੀਟ ਫੀਸ ਆਈ, ਆਰਡੀਐਫ ਆਇਆ, ਉਹਦੇ ਨਾਲ ਫੜ ਬਣਿਆ, ਸ਼ੈੱਡ ਪਿਆ, ਬਿਜਲੀ ਦਾ ਖੰਭਾ ਲੱਗਾ, ਉੱਥੇ ਉਹਦਾ ਦਫ਼ਤਰ ਬਣਿਆ, ਕਲੀ ਹੋਈ, ਤਨਖਾਹਾਂ ਗਈਆਂ ਸੱਠ ਸਾਲਾਂ 'ਚ। ਤੇ ਅੱਜ ਕਿਹਦੇ ਨਾਲ ਕੰਪੇਅਰ ਹੋ ਰਿਹਾ? ਨਾਰਥ ਈਸਟ ਦੇ ਸੱਤ ਰਾਜਾਂ ਨਾਲ, ਅੰਡੇਮਾਨ ਨਾਲ, ਜਿੱਥੇ ਕਾਲਾ ਪਾਣੀ ਜਿਹਨੂੰ ਕਹਿੰਦੇ ਆ, ਲੇਹ ਲਦਾਖ ਨਾਲ। ਬਈ ਜੀ ਇੱਥੇ ਇੱਕ ਹਜ਼ਾਰ ਕਿਲੋਮੀਟਰ ਵਰਗ ਦੇ ਵਿੱਚ ਇੱਕ ਮਾਰਕੀਟ ਕਮੇਟੀ ਹੈ ਤੇ ਸਾਨੂੰ ਮਾਰਕੀਟਾਂ ਤਗੜੀਆਂ ਕਰਨੀਆਂ ਚਾਹੀਦੀਆਂ, ਕਿਸਾਨ ਨੂੰ ਵਧੀਆ ਮੁੱਲ ਮਿਲੇ, ਕਿਸਾਨ ਦੀ ਖੱਜਲ ਖੁਆਰੀ ਨਾ ਹੋਵੇ, ਉਹਨੂੰ ਨੇੜੇ ਜਾਣਾ ਪਵੇ। ਇੱਥੇ ਤੱਕ ਤੇ ਤਿੰਨ ਗੱਲਾਂ ਠੀਕ, ਤੇ ਅਗਲੀ ਸਾਡੀ ਕਿੱਥੇ ਆ? ਹਜ਼ਾਰ ਕਿਲੋਮੀਟਰ ਸਾਡਾ ਪੰਜਾਬ ਮੁੱਕ ਜਾਣਾ। ਤੁਸੀਂ ਪੰਜਾਬ ਨੂੰ ਵੱਖਰਾ ਗਿਣੋ। ਇਹ ਉਹ ਗੱਲ ਹੋ ਗਈ ਵੀ ਤੁਸੀਂ ਅਸੀਂ ਕਾਰ ਤੇ ਚੜੇ ਜਾਂਦੇ ਆ, ਚਲੋ ਮਰੂਤੀ ਸਹੀ, ਅਸੀਂ ਵੱਡੀ ਕਾਰ ਮੰਗਣ ਦੇ ਆ ਵੀ ਚੱਲ ਪਿਕਅਪ ਮਿਲ ਜੇ ਜਾਂ ਹੈਲੀਕਾਪਟਰ ਦੇ ਦਿਓ, ਅਸੀਂ ਕੰਮ ਕਰੀਏ। ਤੁਸੀਂ ਸਾਨੂੰ ਕਹਿੰਦੇ ਨਹੀਂ, ਉਹ ਸਾਈਕਲ ਤੇ ਜਾਂਦੇ ਆ, ਪਹਿਲਾਂ ਤੁਹਾਨੂੰ ਸਾਈਕਲ ਤੇ ਬਰਾਬਰ ਕਰਾਂਗੇ, ਕਾਰ ਤੋਂ ਉੱਤਰ ਸਾਈਕਲ ਤੇ ਆ। ਇਹ ਕਿਉਂਕਿ ਸਾਰੇ ਦੇਸ਼ ਦੀ ਪਾਲਿਸੀ ਹੈ। ਇਹ ਨਿੱਕੀਆਂ ਗੱਲਾਂ ਗੱਲ ਨੂੰ ਖਲਾਰਾ ਪੈ ਜਾਂਦਾ ਬਾਅਦ ਚ, ਉਦੋਂ ਅਸੀਂ ਵੇਖਦੇ ਹਾਂ ਕੀ ਹੋਇਆ। ਮੌਕੇ ਦੇ ਉੱਤੇ ਗੱਲ ਕਰ ਲਈ ਜਾਵੇ ਤੇ ਚੰਗੀ ਹੁੰਦੀ ਹੈ, ਮੁੜ ਕੇ ਇਹ ਮੁਸ਼ਕਲਾਂ ਵੱਡਾ ਖਲਾਰਾ ਪੈ ਗਿਆ ਹੁੰਦਾ, ਉਦੋਂ ਜਿਹੜਾ ਕੰਮ ਪਲਾਸ ਨਾਲ ਹੋਣਾ ਹੁੰਦਾ ਕਰੇਨ ਨਾਲ ਕਰਨਾ ਪੈਂਦਾ। ਹੁਣ ਅੱਜ ਕਣਕ ਦਾ ਜੋ ਮੁੱਲ ਆ ਮਾਰਕੀਟ 'ਚ ਅੱਜ ਬੱਤੀ ਹਜ਼ਾਰ ਰੁਪਏ ਟਨ ਹੈ ਜਾਂ ਬੱਤੀ ਰੁਪਏ ਕਿਲੋ ਹੈ। ਸਾਡੀ MSP ਹੈ ਚੌਵੀ ਸੌ ਪੱਚੀ ਜਿਹੜੀ ਚੌਹਾਂ ਮਹੀਨਿਆਂ ਨੂੰ ਮਿਲਣੀ। ਵਧਾਈ MSP ਸਾਡੀ ਛੇ ਪਰਸੈਂਟ। ਉਹਨਾਂ ਤੇਲ ਖਾਦਾਂ ਦਾ ਆਉਣਾ ਪਰਸੋਂ ਤੋਂ ਵੱਧ ਜਾਣੀ ਤੁਹਾਡੀ ਡੀਏਪੀ ਵੀ, ਤੇ ਹਾਸਲ ਕੀ ਹੋਣਾ? ਹੁਣ ਅਸੀਂ ਜਦੋਂ ਨਿੱਤ ਇਹਨਾਂ ਨਾਲ ਜੂਝਣਾ, ਤੁਸੀਂ ਅਸੀਂ ਇੱਥੇ ਹੀ ਵੱਡੇ ਹੋਏ ਆ, ਇੱਥੇ ਹੀ ਵੇਖਦੇ ਪਹੁੰਚੇ ਆ ਇੱਥੇ ਤੱਕ, ਲੇਕਿਨ ਕਿਤੇ ਨਾ ਕਿਤੇ ਊਣਤਾ ਹੀ ਰਹਿ ਗਈ ਸਾਡੀ ਗੱਲ ਟਿਕਾਣੇ ਤੇ ਪਹੁੰਚਾਉਣ ਤੱਕ। ਡਾਕਟਰ ਮਨੋਹਰ ਸਿੰਘ ਗਿੱਲ ਹੁੰਦੇ ਸੀਗੇ ਸਾਡੇ ਇਲੈਕਸ਼ਨ ਕਮਿਸ਼ਨਰ, ਉਹ ਮੇਰੇ ਐਡਮਿਨਿਸਟ੍ਰੇਟਿਵ ਮਿਨਿਸਟਰ ਸੀਗੇ, ਮੈਂ ਵਾਈਸ ਚੇਅਰਮੈਨ ਸੀ, ਉਹ ਚੇਅਰਮੈਨ ਸੀ। ਮੈਂ ਉਹਨਾਂ ਨੂੰ ਕਿਹਾ ਜੀ ਹੁਣ ਤੁਸੀਂ ਕੇਂਦਰੀ ਮੰਤਰੀ ਹੋ, ਪ੍ਰਧਾਨ ਮੰਤਰੀ ਨਾਲ ਗੱਲ ਕਰੋ MSP ਦੀ। ਪਤਾ ਮੈਨੂੰ ਸੀ, ਲੇਕਿਨ ਮੈਂ ਚਾਹੁੰਦਾ ਸੀ ਕਿ ਇਤਿਹਾਸ ਨਵਾਂ ਲਿਖਿਆ ਜਾਵੇ। ਪ੍ਰਧਾਨ ਮੰਤਰੀ ਕੋਲ ਪਹੁੰਚ ਗਏ, ਉਹਨਾਂ ਆ ਕੇ ਮੈਨੂੰ ਕਿਹਾ ਵੀ ਚੀਮਾ ਕਮ ਟੂ, ਜਿੱਦਾਂ ਉਹ ਜੱਟਾਂ ਵਾਲਾ ਦਬਕਾ ਹੁੰਦਾ, ਕਮ ਟੂ my office. ਆ ਗਏ। ਅੱਧੇ ਸਾਡੀ ਖਲਕਤ ਨੂੰ ਇਹ ਹੀ ਨਹੀਂ ਪਤਾ ਵੀ MSP ਦਾ ਫੈਸਲਾ ਕਿੱਦਾਂ ਹੁੰਦਾ। ਅਸੀਂ ਗਏ ਆ ਵੀ ਸਾਡੀ ਕਾਸਟ ਵੱਧ ਗਈ ਹੈ, ਉਹ ਸੀਏਸੀਪੀ ਨੇ ਫੈਸਲਾ ਕੀਤਾ, ਸੋਚ ਲਿਆ ਉਹਨੇ ਵੀ ਹਾਂ ਇੰਨੀ ਕੁ ਵਧੀ। ਅਸੀਂ ਪੁੱਛਿਆ ਕਿਸੇ ਨੂੰ ਕਿੰਨੇ ਕੁ ਸਾਡੀਆਂ ਲਿਖਾਈਆਂ ਪੜ੍ਹਾਈਆਂ ਉੱਥੇ ਤੱਕ ਗਈਆਂ, ਉਹਨਾਂ ਨੇ ਭਾਰਤ ਸਰਕਾਰ ਨੂੰ ਸਿਫਾਰਿਸ਼ ਕਰ ਦੇਣੀ ਹੈ। ਭਾਰਤ ਸਰਕਾਰ ਦਾ ਇੱਕ ਇੰਪਾਵਰਡ ਗਰੁੱਪ ਹੈ ਮਿਨਿਸਟਰਾਂ ਦਾ, Cabinet Committee on Economic Affairs, ਜਿਹੜੀ ਫੈਸਲਾ ਕਰੇਗੀ ਵੀ ਦੁਨੀਆ 'ਚ ਕਿੰਨੀ ਅਵੇਲੇਬਲ ਹੈ ਕਣਕ ਜਾਂ ਝੋਨਾ, ਕਿੰਨੀ ਪੈਦਾਵਾਰ ਹੋਈ ਹੈ, ਕਿੰਨੀ ਅੱਗੋਂ ਖਪਤ ਹੋਣੀ ਹੈ, ਕਿਤੇ ਸੋਕਾ ਤੇ ਜਾਂ ਹੜ੍ਹ ਆਉਂਦਾ ਹੈ, ਅੰਦੇਸ਼ਾ ਤੇ ਨਹੀਂ, ਉਸ ਹਿਸਾਬ ਨਾਲ ਪੈਸੇ। ਸਾਡੀ ਮਾੜੀ ਕਿਸਮਤ, ਅੱਜ ਤੱਕ ਸਾਡਾ ਇੱਕ ਨੁਮਾਇੰਦਾ ਉਸ ਕਮੇਟੀ ਦਾ ਮੈਂਬਰ ਨਹੀਂ ਬਣ ਪਾਇਆ। ਕਿਉਂ? ਅਸੀਂ ਜਦੋਂ ਜਾਣਾ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਰਾਜ, ਅਸੀਂ ਖੇਤੀਬਾੜੀ ਮੰਤਰੀ ਬਣਨਾ। ਉਹਦਾ ਮਤਲਬ ਪਤਾ ਕੀ ਹੈ? ਗ੍ਰੇਨ ਫੈਕਟਰੀ। ਆਪਾਂ ਅੰਨ ਪੈਦਾ ਕਰਨਾ, ਆਪਾਂ ਪੈਸੇ ਦਾ ਫੈਸਲਾ ਨਹੀਂ ਕਰਨਾ, ਕਿਉਂਕਿ ਉਹ ਫੂਡ ਮਿਨਿਸਟਰ ਨੇ ਕਰਨਾ। ਫੂਡ ਮਿਨਿਸਟਰ ਹੁੰਦਾ ਹੈ ਕੰਜ਼ਿਊਮਰ ਸਟੇਟਸ ਤੋਂ, ਬਿਹਾਰ, ਯੂਪੀ, ਮੱਧ ਪ੍ਰਦੇਸ਼, ਵੈਸਟ ਬੰਗਾਲ। ਉਹ ਆਪਣੀ ਸੱਤਾ ਦੀ ਤਾਕਤ ਦੇ ਨਾਲ ਜਿੰਨੇ ਜ਼ਿਆਦਾ ਐਮਪੀ ਓਨਾ ਤਗੜਾ ਮਹਿਕਮਾ, ਡਿਫੈਂਸ ਵਾਲਾ, ਫਾਈਨੈਂਸ ਵਾਲਾ। ਇਸ ਗੱਲੋਂ ਇੱਕ ਮਾਰ ਖਾਧੀ। ਸਾਰੇ ਸਾਥੀਆਂ ਨੂੰ, kisan union ਵਾਲਿਆਂ ਨੂੰ ਮੈਂ ਵੀਡੀਓ ਭੇਜੇ, ਸਭ ਗੱਲਾਂ ਕੀਤੀਆਂ। ਹੁਣ ਹਾਲਾਤ ਸਹੀ ਰਾਹ ਤੁਰ ਰਹੇ ਨੇ। ਅੱਗੇ ਸਾਡੀ ਗੱਲ ਸੀ ਕਿ ਸਾਡੇ ਤੰਗੀ ਚੋਂ ਲੰਘਣ ਦੇ ਆ, ਹੁਣ ਤੰਗੀ ਸਹਿਣ ਦੀ ਆਦਤ ਪੈ ਗਈ। ਹੁਣ ਇਹਦਾ ਹੱਲ ਕਿੱਦਾਂ ਕਰਨਾ, ਉਧਰ ਨੂੰ ਤੁਰ ਪਏ ਆ। ਅੱਜ ਦੇ ਹੁਲਾਰੇ ਨੇ ਦੁਬਾਰਾ ਹੌਸਲਾ ਪੈਦਾ ਕੀਤਾ ਕਿਸੇ ਨਾਲ ਸਿੱਧੇ ਟੱਕਰਨ ਦਾ। ਅੱਜ ਜੋ ਨਵੇਂ ਫੈਸਲੇ ਹੋਏ ਕਮੇਟੀ ਦੇ, ਪੰਦਰਾਂ ਦਿਨ ਤੋਂ ਕੁਝ ਨਹੀਂ ਹੋਇਆ, ਪੰਜਾਬ ਸਰਕਾਰ ਵੱਲੋਂ ਕੁਝ ਨਹੀਂ ਗਿਆ ਕਿ ਸਾਡੀ ਖੇਤੀ ਨੀਤੀ ਕਿੱਦਾਂ ਬਣਾਓਗੇ, ਕੋਈ ਫੈਸਲਾ ਨਹੀਂ ਹੋਇਆ। ਸਾਨੂੰ ਇਹ ਕਹਿਤਾ ਗਿਆ ਕਿ ਖਾਦਾਂ ਤਾਂ ਨਹੀਂ ਆ ਪਾਈਆਂ ਕਿ ਮਿਡਲ ਈਸਟ 'ਚ ਜੰਗ ਚੱਲਣ ਦਈਏ, ਰਾਹ ਨਹੀਂ ਲੰਘਣ ਦਿੰਦੇ, ਸ਼ਿਪ ਪੰਦਰਾਂ ਪੰਦਰਾਂ ਦਿਨ ਦਾ ਗੈਪ ਪਾ ਕੇ ਆਉਂਦੇ। ਤੇ ਸਾਨੂੰ ਪਹਿਲਾਂ ਨਹੀਂ ਸੀ ਪਤਾ, ਹੁਣ ਹੀ ਪ੍ਰਬੰਧ ਕਰ ਲਓ ਅਗਲੀ ਦਾ। ਉਸ ਤੋਂ ਬਾਅਦ ਸਾਡੀ ਨੌਜਵਾਨੀ ਜਦੋਂ ਕਿਸਾਨੀ ਆਪਣਾ ਹੁਲਾਰਾ ਨਹੀਂ ਮਾਰਦੀ। ਹੁਣ ਇੱਕ ਅਗਲੀ ਅੰਕੜਿਆਂ ਵਾਲੀ ਗੱਲ ਕਰਦਾ। ਮੈਂ ਐਲ I C ਦੇ ਬੋਰਡ ਤੇ ਸੀਗਾ, ਸਭ ਤੋਂ ਨਿੱਕੀ ਉਮਰ ਦਾ ਬੰਦਾ। ਪੰਜਾਬ ਦੇ ਵਿੱਚ, ਇਹਨੂੰ ਛੱਡ ਦਿਓ ਪੰਜਾਬ, ਕਿਉਂਕਿ ਪੰਜਾਬ ਦੀ ਗੱਲ ਕਰਾਂਗੇ ਕਹਿਣਾ ਆਪਣੇ ਘਰ ਦੀ ਗੱਲ ਕਰੀ ਜਾਂਦੇ। ਸਾਰੇ ਦੇਸ਼ ਦੇ ਵਿੱਚ ਕਿਸਾਨੀ ਜਿਨ੍ਹਾਂ ਨੇ ਕਰਜ਼ਾ ਲਿਆ ਸਾਢੇ ਗਿਆਰਾਂ ਕਰੋੜ ਦੇ ਕੋਲ ਨੇ, ਤੇ ਉਹਨੂੰ ਆਪਣੀ ਭਾਸ਼ਾ 'ਚ ਟਿਕਟ ਸਾਈਜ਼ ਕਹਿੰਦੇ ਵੀ ਪਰ ਕਿਸਾਨ ਕਿੰਨਾ ਕਰਜ਼ਾ, ਅਠਵੰਜਾ ਹਜ਼ਾਰ ਤੋਂ ਲੈ ਕੇ ਵੱਧ ਤੋਂ ਵੱਧ ਬਹੱਤਰ ਹਜ਼ਾਰ ਕਰਜ਼ਾ ਇੱਕ ਕਿਸਾਨ ਤੇ। ਇੱਕ ਪ੍ਰਚਾਰ ਕਰਤਾ ਵੀ ਜੀ ਕਿਸਾਨ ਬੜੇ ਵੱਡੇ ਵਿਆਹ ਕਰਦਾ, ਫੋਰਚੂਨਰ 'ਚ ਫਿਰਦਾ, ਕਿਸੇ ਨੇ ਰੋਕਿਆ ਨਹੀਂ ਤੇ ਉਹ ਸੱਚ ਹੋ ਗਿਆ। ਤੁਹਾਡੇ ਸਾਡੇ 'ਚੋਂ ਕਿੰਨੇ ਕੁ ਬੰਦੇ ਫੋਰਚੂਨਰ ਤੇ ਫਿਰਦੇ ਜੇ? ਜੇ ਬਾਪੂ ਨੇ ਕਿਸੇ ਵੇਲੇ ਦੀਆਂ ਕਮਾਈਆਂ ਕੀਤੀਆਂ, ਭਰਾਵਾਂ ਭੇਜਿਆ ਜਾਂ ਮੇਰਾ ਕੋਈ ਹੋਰ ਆਲਟਰਨੇਟ ਪ੍ਰਬੰਧ ਹੈਗਾ, ਮੈਂ ਤੇ ਲੈ ਲੂੰਗਾ। ਮੈਨੂੰ ਇੱਕ ਕਿਸਾਨ ਦੱਸ ਦਿਓ ਜਿਹੜਾ ਦਸ ਕਿੱਲਿਆਂ ਤੋਂ ਘੱਟ ਦਾ ਹੋਵੇ ਤੇ ਫੋਰਚੂਨਰ ਛੱਡੋ, ਆ ਬਰੀਜ਼ਾ ਬਰੂਜ਼ਾ ਦੀ ਕਿਸ਼ਤ ਲਾਹ ਸਕਦਾ ਹੋਵੇ, ਸੌਖਾ ਹੋਵੇ। ਪੰਜਾਬ 'ਚ ਬਾਹਠ ਪਰਸੈਂਟ ਕਿਸਾਨੀ ਦਸ ਕਿੱਲਿਆਂ ਤੋਂ ਥੱਲੇ ਹੈ, ਲੇਕਿਨ ਦੋਸ਼ ਲੱਗਾ, ਆਪਾਂ ਕੋਈ ਜਵਾਬ ਨਹੀਂ ਦਿੱਤਾ, ਉਹ ਗੱਲ ਸੱਚ ਹੋ ਗਈ। ਸੋ ਸਾਢੇ ਗਿਆਰਾਂ ਕਰੋੜ ਕਿਸਾਨ ਦੇ ਸਿਰ ਤੇ ਅਠਾਰਾਂ ਲੱਖ ਕਰੋੜ ਦਾ ਕਰਜ਼ਾ, ਦੇਸ਼ ਦੇ ਕਾਰਪੋਰੇਟ ਤੇ ਸਾਢੇ ਪੰਦਰਾਂ ਲੱਖ ਕਰੋੜ ਦਾ ਕਰਜ਼ਾ ਸੀ, ਲੈਣ ਵਾਲੇ ਢਾਈ ਲੱਖ। ਸਾਰਾ ਐਨਪੀਏ ਚ ਮਾਫ ਕਰਤਾ, ਨਾਨ ਪਰਫਾਰਮਿੰਗ ਐਸੈਟ। ਇੱਥੋਂ ਇੱਕ ਗੱਲ ਕਲੀਅਰ ਹੋ ਜਾਣੀ ਚਾਹੀਦੀ ਹੈ, ਨਾ ਤੇ ਕਿਸਾਨੀ ਦੀ ਵੋਟ ਚਾਹੀਦੀ ਹੈ। ਕਿਉਂ? ਜੇ ਤੁਸੀਂ ਪੰਦਰਾਂ ਲੱਖ ਕਰੋੜ ਕਾਰਪੋਰੇਟ ਦਾ ਮਾਫ ਕਰਤਾ, ਕਿਸਾਨੀ ਦਾ ਕਰਦਾ ਤੁਹਾਡੇ ਮੇਰੇ ਵਰਗੇ ਦਾ ਹੋਏਗਾ, ਅੱਖ ਦੀ ਸ਼ਰਮ ਹੀ ਮਾਰ ਜਾਏਗੀ, ਯਾਰ ਇਹਨੂੰ ਕਿਉਂ ਮਾੜਾ ਕਹਿਣਾ। ਇਹਦਾ ਮਤਲਬ ਤੁਹਾਡੀ ਦਸ ਸਾਢੇ ਦਸ ਕਰੋੜ ਦੀ ਜ਼ਰੂਰਤ ਨਹੀਂ ਦੇਸ਼ ਦੀ। ਅਸੀਂ ਤੇ ਚਲੋ ਪੰਜਾਬ ਵਾਲੇ ਥੋੜੇ ਆ। ਇੱਕ ਗੱਲ ਕਲੀਅਰ ਹੋ ਗਈ। ਦੂਸਰੀ ਗੱਲ, ਫਾਈਨੈਂਸ ਮਿਨਿਸਟਰ ਦੇਸ਼ ਦੀ ਪਾਰਲੀਮੈਂਟ 'ਚ ਜਵਾਬ ਦਿੰਦੀ ਹੈ ਕਿ ਪਿਛਲੇ ਇੱਕ ਸਾਲ 'ਚ ਸਾਢੇ ਚਾਰ ਲੱਖ ਕਰੋੜ ਦੇ ਬੈਂਕਾਂ ਨਾਲ ਘਪਲੇ ਹੋ। ਸੋ ਸਾਢੇ ਪੰਦਰਾਂ ਤੇ ਸਾਢੇ ਚਾਰ ਵੀਹ ਲੱਖ ਕਰੋੜ ਹੋ ਗਿਆ। ਤੁਸੀਂ ਤੇ ਉਦਾਂ ਹੀ ਸੁਰਖਰੂ ਹੋ ਜਾਂਦੇ। ਇਹਦਾ ਮਤਲਬ ਕਿਤੇ ਸੋਚ ਦੀ ਉੱਤੇ ਕਮੀ ਹੈ ਤੇ ਸਾਡੀ ਕਨਵਿੰਸ ਕਰਨ 'ਚ, ਧੱਕਾ ਲਾਉਣ 'ਚ ਕਮੀ ਹੈ। ਕੋਈ ਗੱਲ ਨਹੀਂ, ਆਪਣੀ ਕਮੀ ਸੁਧਾਰ ਲਾਂਗੇ।